ਸਤਿ ਸ਼੍ਰੀ ਅਕਾਲ ਫਰੈਂਡਸ ਤੇ welcome back to my YouTube channel. I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਆ। ਤੇ ਅੱਜ ਗਿੱਲ ਸਾਹਿਬ ਲੱਗੇ ਹੋਏ ਆ chicken ਬਣਾਉਣ। ਤੇਜ ਪੱਤਾ ਪਾ ਦਿੱਤਾ ਉਹਨਾਂ ਨੇ ਤੇ ਲਾਲ ਮਿਰਚਾਂ ਪਾ ਦਿੱਤੀਆਂ ਆ, ਸਾਬਤ ਲਾਲ ਸੁੱਕੀਆਂ ਮਿਰਚਾਂ। ਤੇ ਲਸਣ ਅੱਜ ਛਿੱਲਿਆ ਨਹੀਂ ਸੀਗਾ, ਅੱਜ ਇਦਾਂ ਹੀ ਇਹਨੂੰ ਥੋੜਾ ਜਿਹਾ ਕੁੱਟ ਲਿਆ ਸੀਗਾ ਤੇ ਇੱਦਾਂ ਹੀ ਪਾ ਦੇਣਾ ਆ ਹੁਣ। ਤੇ ਇੱਧਰ chicken ਆਪਣਾ ਆ ਗਿਆ। ਇੱਧਰ ਆਪਾਂ ਲਸਣ ਪਿਆਜ਼ ਤੇ ਅਦਰਕ ਗ੍ਰਾਈਂਡ ਕੀਤੇ ਹੋਏ ਆ, ਟਮਾਟਰ, ਹਰੀਆਂ ਮਿਰਚਾਂ ਲੈ ਕੇ ਆਏ ਸੀ, ਡੰਡੀਆਂ ਤੋੜ ਕੇ ਰੱਖ ਲਈਆਂ। ਇੱਧਰ ਦੁੱਧ ਧਰਿਆ ਹੋਇਆ ਆ ਆਪਣੇ ਉੱਪਰ ਨੇ।
ਟਮਾਟਰ ਪਾ ਲਈਏ ਜਾਂ ਨਹੀਂ ਪਾ ਦੇ? ਪਿਆਜ਼ ਤਾਂ ਮੈਨੂੰ ਲੱਗਦਾ ਹੋ ਹੀ ਗਏ ਆ। ਮਸਾਲਾ ਪਾ ਦੇ।
ਨਹੀਂ ਨਹੀਂ, ਹੋਣਾ ਦੋ ਲਸਣ ਆ ਹੋਇਆ, ਉਹਨਾਂ ਕਰਕੇ ਲੱਗਦਾ ਪਿਆਜ਼ ਹੋ ਗਏ ਆ।
ਉਹ ਪ੍ਰੀਤੀ ਨੂੰ ਕੁੱਟਦੀ ਤੇ ਮੰਮੀ ਉਧਰ ਤਾਂ ਨਹੀਂ ਦੇਖਣ ਚੱਲੇਗੀ। ਪ੍ਰੀਤੀ ਨੂੰ ਕੁੱਟਦੀ ਪਈ ਸੀ। ਤੇਰਾ ਕਹਿੰਦੇ ਦੋ ਰੋਟੀਆਂ।
ਨਮਕ ਇੱਥੇ ਘੱਟ ਆ। ਕੀ ਹੋਇਆ? ਛੁਰੀ ਵੱਜ ਗਈ? ਫੜਾਇਓ ਨਮਕ ਦਾ ਪੈਕਟ। ਜ਼ਿਆਦਾ ਤਾਂ ਨਹੀਂ ਲੱਗ ਗਈ? ਆਰਾਮ ਨਾਲ ਕਰੋ। ਦੂਜੀ ਲੈਣੀ ਸੀਗੀ ਛੁਰੀ ਜਿਹੜੀ ਪਲੇਨ ਆ।
ਤਿੱਖੀ ਬਹੁਤ।
ਉਹ ਨਮਕ ਫੜਾਇਓ ਪੈਕਟ ਪਾਉਣਾ। ਹਰੀਆਂ ਮਿਰਚਾਂ ਨੂੰ। ਹਾਂਜੀ ਗਾਇਸ, ਦੇਖੋ 2 ਚਮਚ ਆਪਾਂ ਪਾਤਾ ਹੈ ਨਮਕ। ਨਮਕ ਜਿੰਨਾ ਮਰਜ਼ੀ ਪਾ ਲਓ, ਫਿਰ ਵੀ ਘੱਟ ਹੀ ਰਹਿ ਜਾਂਦਾ ਆਪਣੀ। ਤੁਸੀਂ ਜੀਰਾ ਨਹੀਂ ਪਾਇਆ ਅੱਜ ਉਹਦੇ ਵਿੱਚ? ਬਾਕੀ ਮਸਾਲੇ ਬਾਅਦ ਚ ਪਾਉਂਦੇ ਆ, ਪਹਿਲਾਂ ਭੁੱਜ ਲੈਂਦੇ ਚੰਗੀ ਤਰ੍ਹਾਂ। ਗਿੱਲ ਸਾਹਿਬ ਨੇ ਦੁੱਧ ਵੀ ਉਬਾਲ ਦਿੱਤਾ। ਹਾਂਜੀ ਗਾਇਸ, ਮੈਂ ਨਾ ਧੋਣ ਲੱਗ ਗਈ ਸੀਗੀ ਵਰਦੀਆਂ ਸਕੂਲ ਦੀਆਂ। ਬਾਕੀ ਕੱਪੜੇ ਮੈਂ ਸਵੇਰੇ ਧੋ ਗਈ ਸੀਗੀ ਸੈਂਟਰ ਜਾਣ ਤੋਂ ਪਹਿਲਾਂ, ਤੇ ਵਰਦੀਆਂ ਰਹਿੰਦੀਆਂ ਸੀ ਥੋੜ੍ਹੀਆਂ ਜਿਹੀਆਂ, ਮੈਂ ਕਿਹਾ ਚੱਲ ਧੋ ਦਿੰਦੀ ਹਾਂ ਹੁਣ। ਤੇ ਗਿੱਲ ਸਾਹਿਬ ਨੂੰ ਮੈਂ ਲਾਤਾ ਸੀ।
ਜੀ ਗਾਇਜ਼, chicken ਆਪਾਂ ਪਾ ਦਿੱਤਾ ਸੀਗਾ ਤੇ ਮੈਂ ਮੀਟ ਮਸਾਲੇ ਦਾ ਇੱਕ ਪੈਕਟ ਪਾ ਦਿੱਤਾ ਨਾਲ। ਬਾਕੀ ਮਸਾਲੇ ਤੁਹਾਡੇ ਸਾਹਮਣੇ ਪਾਏ ਸੀਗੇ ਮੈਂ। ਤੇ ਆਪਾਂ ਬਿਲਕੁਲ ਸੁੱਕਾ ਸੁੱਕਾ chicken ਬਣਾਉਣਾ ਆ, ਪਾਣੀ ਬਿਲਕੁਲ ਨਹੀਂ ਲਗਾਉਣਾ। ਤੇ ਥੋੜ੍ਹੇ ਜਿਹੇ ਬਣਾਵਾਂਗੇ ਅੱਜ ਚੌਲ। ਇੱਧਰ ਮੈਂ ਚੌਲ ਉਬਲਣੇ ਰੱਖ ਦਿੱਤੇ ਸੀਗੇ, ਥੋੜ੍ਹੇ ਜਿਹੇ ਹੋਰ ਪੱਕਦੇ ਆ, ਫਿਰ ਆਪਾਂ ਇਹਦਾ ਪਾਣੀ ਕੱਢ ਦੇਣਾ ਸਾਰਾ ਚੌਲਾਂ ਦਾ। ਤੇ ਮੈਂ ਬਣਾਉਣੀ ਆ ਆਪਣੇ ਜੋ ਵਾਸਤੇ ਫੁਲਕੇ, ਤੇ ਉਹਦੇ ਲਈ ਮੈਂ ਹੁਣ ਲੱਗੀ ਆ ਆਟਾ ਗੁੰਨਣ। ਬਣੇ ਰਹੋ ਵਲੋਗ ਦੇ ਨਾਲ, ਵਲੋਗ ਪੂਰਾ ਦੇਖਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਸਾਡੇ ਵਲੋਗ ਨੂੰ। ਗਾਇਸ, chicken ਆਪਣਾ ਹੋ ਗਿਆ ਪੂਰਾ ਰੈਡੀ ਤੇ ਮੈਂ ਪਾ ਦਿੱਤਾ ਸੀਗਾ ਕੱਟ ਕੇ ਧਨੀਆ। ਤੇ ਇੱਧਰ ਮੈਂ ਫੁਲਕੇ ਵੀ ਬਣਾ ਲਏ ਸੀਗੇ, ਚੌਲ ਵੀ ਬਣ ਗਏ। ਇਹ ਥੋੜ੍ਹਾ ਸਲਾਦ ਪਿਆਜ਼ ਕੱਟ ਲਏ ਸੀਗੇ ਤੇ ਪਾਪੜ ਕੱਢ ਲਏ ਸੀਗੇ ਦੋ ਤਿੰਨ ਆਪਾਂ। ਤੇ ਹੁਣ ਆਪਾਂ ਖਾਣ ਲੱਗੇ ਆ ਰੋਟੀ। ਗਾਇਸ, ਜੇ ਤੁਹਾਨੂੰ ਸਾਡਾ ਅੱਜ ਦਾ ਵਲੋਗ ਵਧੀਆ ਲੱਗਾ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵਲੋਗ ਦੱਸ ਦਿਆ ਕਰੋ ਕਿੱਦਾਂ ਦਾ ਲੱਗਾ ਤੁਹਾਨੂੰ, ਵਧੀਆ ਲੱਗਾ ਜਾਂ ਨਹੀਂ ਲੱਗਿਆ ਵਧੀਆ, ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਜਿਹੜੇ ਨਵੇਂ ਆਏ ਆ ਚੈਨਲ ਤੇ ਕਰ ਲਿਆ ਕਰੋ ਸਬਸਕ੍ਰਾਈਬ ਸਾਡੇ ਚੈਨਲ ਨੂੰ। ਤੇ ਕੱਲ੍ਹ ਨੂੰ ਲੈ ਕੇ ਆਉਂਦੇ ਆ ਨਵਾਂ ਇੱਕ ਵਲੋਗ ਹੋਰ, ਤੇ ਅੱਜ ਦਾ ਵਲੋਗ ਸਾਰਾ ਦੇਖਿਓ ਜ਼ਰੂਰ। ਤੇ ਓਕੇ, ਬਾਏ ਬਾਏ।